ਮੈਂ ਮਹਿੰਦਰਪਾਲ ਸਿੰਘ ਬਿਨਾਕਾ, ਪ੍ਰਧਾਨ ਜ਼ਿਲ੍ਹਾ ਅਕਾਲੀ ਜਥਾ ਜਲੰਧਰ ਸ਼ਹਿਰੀ, ਅਕਾਲੀ ਦਲ 1920, ਔਰ ਮੇਰੇ ਨਾਲ ਬਿਲਕੁਲ ਸੱਜੇ ਹੱਥ ਬੈਠੇ ਹੈ ਬੀਬੀ ਹਰਜੀਤ ਕੌਰ ਤਲਵੰਡੀ ਜੀ, ਜੋ ਸੁਪੁੱਤਰੀ ਨੇ ਜਥੇਦਾਰ ਜਗਦੇਵ ਸਿੰਘ ਤਲਵੰਡੀ ਜੀ ਦੇ, ਔਰ ਮੇਰੇ ਇੱਧਰ ਖੱਬੇ ਹੱਥ ਸਰਦਾਰ ਭਰਪੂਰ ਸਿੰਘ ਜੀ ਧਾਂਦਰਾ, ਮੈਂਬਰ ਐਸਜੀਪੀਸੀ ਔਰ ਜਨਰਲ ਸਕੱਤਰ ਅਕਾਲੀ ਦਲ 1920, ਔਰ ਨਾਲ ਸਰਦਾਰ ਜਗਤਾਰ ਸਿੰਘ ਜੀ ਸਹਾਰਨ ਮਾਜਰਾ, ਸੀਨੀਅਰ ਅਕਾਲੀ ਆਗੂ ਅਕਾਲੀ ਦਲ 1920, ਸਰਦਾਰ ਅਜੇਪਾਲ ਸਿੰਘ ਜੀ ਬਰਾੜ, ਮੁੱਖ ਸੇਵਾਦਾਰ ਮਿਸਲ ਸਤਲੁਜ, ਔਰ ਨਾਲ ਹੀ ਸਰਦਾਰ ਤਜਿੰਦਰ ਸਿੰਘ ਜੀ ਪੰਨੂ, ਜੋ ਸੈਕਟਰੀ ਨੇ ਅਕਾਲੀ ਦਲ 1920 ਦੇ। ਅੱਜ ਅਸੀਂ ਸਮੂਹਕ ਤੌਰ ਤੇ ਪੱਛਮੀ ਦੇ ਵਿੱਚ ਜੋ ਬਾਈ ਇਲੈਕਸ਼ਨ ਹੋਣ ਜਾ ਰਹੀ ਹੈ, ਜਿਹਦੇ ਲਈ ਸੁਖਬੀਰ ਸਿੰਘ ਇਹਨਾਂ ਦੇ ਪਰਿਵਾਰ ਦੇ ਯੋਗਦਾਨ ਨੂੰ ਦੇਖਦਿਆਂ, ਇਹਨਾਂ ਦੇ ਪਤੀ ਸਰਦਾਰ ਪ੍ਰੀਤਮ ਸਿੰਘ ਬਸਤੀ ਮਿੱਠੂ, ਜਥੇਦਾਰ ਪ੍ਰੀਤਮ ਸਿੰਘ ਬਸਤੀ ਮਿੱਠੂ, ਉਹਨਾਂ ਦੀ ਕੁਰਬਾਨੀ ਨੂੰ ਦੇਖਦਿਆਂ ਔਰ ਲੋਕਲ ਸਾਰੇ ਆਗੂਆਂ ਦੀ ਰਾਏ ਨਾਲ ਇਹਨਾਂ ਨੂੰ ਟਿਕਟ ਦੇ ਕੇ ਤੇ ਇਲੈਕਸ਼ਨ ਦੇ ਵਿੱਚ ਉਤਾਰਿਆ। ਪਰ ਭਾਜਪਾ ਦੀ ਘੁਰਕੀ ਪਈ ਜਾਂ ਕਿਸ ਦੀ ਘੁਰਕੀ ਪਈ ਹੈ, ਸਾਨੂੰ ਨਹੀਂ ਪਤਾ। ਉਹਨਾਂ ਨੇ ਆਪਣੀ ਜੋ ਇਹਨਾਂ ਨੂੰ ਨਾਮਜ਼ਦਗੀ ਲਈ ਪੇਪਰ ਦਾਖਲ ਕਰਨ ਲਈ ਕਿਹਾ, ਬਾਅਦ 'ਚ ਇਹਨਾਂ ਨੂੰ ਵਾਪਸ ਲੈਣ ਲਈ ਕਹਿਣ ਲੱਗ ਪਏ, ਜਦੋਂ ਕਿ ਸਿੰਬਲ ਜੋ ਤੱਕੜੀ ਚੋਣ ਨਿਸ਼ਾਨ ਹੈ, ਉਹ ਵੀ ਅਲਾਟ ਕਰ ਚੁੱਕੇ ਸਨ। ਇਹਨਾਂ ਨੇ ਐਸਡੀਐਮ ਨੂੰ ਵੀ ਅਪਰੋਚ ਕੀਤਾ, ਪਰ ਉਹ ਉਸ ਵੇਲੇ ਸਿੰਬਲ ਵਾਪਸ ਨਹੀਂ ਹੋ ਸਕਿਆ। ਔਰ ਸਾਰੀ ਸੰਗਤ ਨੇ, ਲੋਕਲ ਲੀਡਰਾਂ ਨੇ, ਸਾਰਿਆਂ ਨੇ ਫਿਰ ਫੈਸਲਾ ਕਰਿਆ ਔਰ ਬੀਬੀ ਜੀ ਦੀ ਹਿੰਮਤ, ਬੀਬੀ ਜੀ ਦੀ ਦਲੇਰੀ, ਬੀਬੀ ਜੀ ਨੇ ਕਿਹਾ ਕਿ ਮੈਂ ਅਰਦਾਸ ਕਰਕੇ ਅੱਜ ਜਿਹੜੀ ਹੈ ਉਹ ਨਾਮਜ਼ਦਗੀ ਪੇਪਰ ਦਾਖਲ ਕੀਤੇ ਹੈ ਔਰ ਮੈਂ ਅਕਾਲੀ ਦਲ ਦੀ ਸਿਪਾਹੀ ਹਾਂ ਔਰ ਮੈਂ ਇਸੇ ਚੋਣ ਨਿਸ਼ਾਨ ਤੇ ਚੋਣ ਮੈਦਾਨ 'ਚ ਡਟੀ ਰਵਾਂਗੀ। ਸੋ ਇਸ ਸਾਰੀ ਚੀਜ਼ ਨੂੰ ਦੇਖਦਿਆਂ ਅਕਾਲੀ ਦਲ 1920 ਦੇ ਪ੍ਰਧਾਨ ਸਰਦਾਰ ਰਵਿੰਦਰ ਸਿੰਘ ਜੀ ਨੇ ਸਾਡੇ ਲੋਕਲ ਯੂਨਿਟ ਨੂੰ, ਆਪਣੇ ਸਾਥੀਆਂ ਨੂੰ, ਜਲੰਧਰ ਸ਼ਹਿਰ ਦੇ ਬਸ਼ਿੰਦਿਆਂ ਨੂੰ, ਸਾਰਿਆਂ ਨੂੰ ਅਪੀਲ ਕੀਤੀ, ਸਾਨੂੰ ਹੁਕਮ ਕੀਤਾ ਕਿ ਅਸੀਂ ਤਨ ਮਨ ਧਨ ਨਾਲ ਬੀਬੀ ਜੀ ਦੀ ਇਸ ਚੋਣ ਮੁਹਿੰਮ ਦੇ ਵਿੱਚ ਸੇਵਾ ਪਾਈਏ। ਸੋ ਇਹ ਸਭ ਕੁਝ ਨੂੰ ਦੇਖਦਿਆਂ ਅਸੀਂ ਜਲੰਧਰ 'ਚ ਅੱਜ ਇਸ ਤੋਂ ਪਹਿਲਾਂ ਅਸੀਂ ਮੀਟਿੰਗ ਕੀਤੀ ਹੈ ਔਰ ਅਸੀਂ ਸਾਰੇ ਹਲਕੇ ਦੀ ਪੁਣਛਾਣ ਕੀਤੀ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਸਮੂਹ ਹਲਕੇ ਦੇ ਵਿੱਚ, ਸਾਰੇ ਹਲਕੇ ਦੇ ਵਿੱਚ ਅਸੀਂ ਇਹ ਕੰਪੇਨ ਜਿਹੜੀ ਹੈ ਉਹ ਜ਼ੋਰਦਾਰ ਢੰਗ ਨਾਲ ਚਲਾਈਏ। ਸੁਖਬੀਰ ਸਿੰਘ ਬਾਦਲ ਦਾ ਇਹ ਯਤਨ ਇਹ ਕੋਈ ਪਹਿਲੀ ਵਾਰ ਨਹੀਂ ਹੈ ਕਿ ਇਹ ਸੰਸਥਾ ਨੂੰ, ਅਕਾਲੀ ਦਲ ਨੂੰ ਢਾਹ ਲਾਉਣ ਦਾ ਜਿਹੜਾ ਯਤਨ ਹੈ ਇਹਦੇ ਵੱਲੋਂ ਹਮੇਸ਼ਾ ਹੁੰਦਾ ਆਇਆ ਹੈ। ਜਿਸ ਤਰ੍ਹਾਂ ਬਾਕੀ ਸੰਸਥਾਵਾਂ ਦਾ ਇਸ ਪਰਿਵਾਰ ਨੇ ਘਾਣ ਕੀਤਾ ਹੈ, ਅੱਜ ਇਹ ਵੀ ਸਾਬਤ ਕਰਤਾ ਕਿ ਟਕਸਾਲੀ ਤੇ ਪੰਥ ਪ੍ਰਸਤ ਪਰਿਵਾਰ ਜਿਹੜੇ ਹੈ ਉਹ ਸੁਖਬੀਰ ਵਾਲੇ ਦਲ ਵਿੱਚ ਉਹਨਾਂ ਦੀ ਕੋਈ ਜਗ੍ਹਾ ਨਹੀਂ ਹੈ ਔਰ ਉਹਨਾਂ ਨੂੰ ਬੇਇੱਜ਼ਤ ਕਰਨ ਦਾ ਇਹਨੇ ਇੱਕ ਬੀੜਾ ਚੁੱਕਿਆ ਹੋਇਆ ਹੈ ਕਿ ਜਿੰਨੇ ਵੀ ਟਕਸਾਲੀ ਪਰਿਵਾਰ ਹੈ, ਉਹ ਤੁਸੀਂ ਪੁਰਾਤਨ ਇਤਿਹਾਸ ਦੇਖ ਲਓ, ਭਾਵੇਂ ਟੋਹੜਾ ਸਾਹਿਬ ਨੂੰ ਦੇਖ ਲਓ, ਭਾਵੇਂ ਤਲਵੰਡੀ ਸਾਹਿਬ ਦਾ ਇਤਿਹਾਸ ਦੇਖ ਲਓ, ਜਿਤਨੇ ਵੀ ਪੁਰਾਤਨ ਟਕਸਾਲੀ ਅਕਾਲੀ ਹੋਏ, ਇਹਨੇ ਬੇਇੱਜ਼ਤ ਕਰਕੇ ਇਸ ਅਕਾਲੀ ਦਲ ਚੋਂ ਉਹਨਾਂ ਨੂੰ ਬਾਹਰ ਕੀਤਾ। ਸੋ ਅੱਜ ਇਹ ਗੁਰੂ ਮਹਾਰਾਜ ਨੇ ਇੱਕ ਮੌਕਾ ਦਿੱਤਾ ਹੈ ਕਿ ਜਿਹੜੀ ਤਕੜੀ ਨੂੰ ਇਹ ਜੱਫਾ ਪਾ ਕੇ ਬੈਠਾ ਸੀ, ਉਹ ਤਕੜੀ ਇਹਨੇ ਪੰਥ ਪ੍ਰਸਤਾਂ ਦੇ ਆਪ ਹੀ ਹਵਾਲੇ ਕਰ ਦਿੱਤੀ ਹੈ। ਔਰ ਅਸੀਂ ਇਸ ਹਲਕੇ ਵਿੱਚ ਜ਼ੋਰ ਲਾਵਾਂਗੇ, ਇੱਕ ਇੱਕ ਵਰਕਰ ਤੱਕ, ਇੱਕ ਇੱਕ ਘਰ ਤੱਕ ਅਸੀਂ, ਮੈਂ ਤਾਂ ਸਮੂਹ ਵੋਟਰਾਂ ਨੂੰ ਜੋ ਇਸ ਸਿੱਖ ਸੰਪਰਦਾ ਨਾਲ ਸੰਬੰਧ ਰੱਖਦੇ ਆ ਜਾਂ ਨਹੀਂ ਰੱਖਦੇ, ਭਗਤ ਬਰਾਦਰੀ ਨਾਲ ਰੱਖਦੇ ਆ, ਭਾਵੇਂ ਰਵਿਦਾਸੀਆ ਬਰਾਦਰੀ ਨਾਲ ਰੱਖਦੇ ਆ, ਭਾਵੇਂ ਰਾਜਪੂਤ ਬਰਾਦਰੀ ਨਾਲ ਰੱਖਦੇ ਆ, ਸਾਰੀਆਂ ਬਰਾਦਰੀਆਂ, ਸਾਰੇ ਭਾਈਚਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂਗਾ ਕਿ ਅੱਜ ਇਸ ਹਲਕੇ 'ਚ ਇੱਕ ਅਜਿਹਾ ਮੋਰੈਲਿਟੀ ਦਾ, ਇਹੋ ਜਿਹਾ ਨੈਤਿਕਤਾ ਦਾ ਇੱਕ ਸਮਾਂ ਆ ਪਹੁੰਚਿਆ ਹੈ ਕਿ ਜਦੋਂ ਇੱਕ ਵਿਧਵਾ ਔਰਤ, ਜਿਸ ਦੇ ਘਰ ਵਾਲੇ ਦੀ ਬੜੀ ਲੰਬੀ ਸਮਾਜ ਸੇਵਾ ਹੈ, ਬੜੀ ਲੰਬੀ ਕੁਰਬਾਨੀ ਹੈ, ਅਕਾਲੀ ਦਲ ਦੇ ਲਈ ਖੂਨ ਪਸੀਨਾ ਜਿਸ ਇਨਸਾਨ ਨੇ ਵਗਾਇਆ ਹੈ, ਉਸ ਦੇ ਲਈ ਸਮੁੱਚਾ ਜਿਹੜਾ ਜਲੰਧਰ ਇਹ ਹਲਕਾ ਹੈ, ਉਹਨੂੰ ਖੜ੍ਹੇ ਹੋਣਾ ਚਾਹੀਦਾ ਹੈ। ਔਰ ਅਸੀਂ ਬੀਬੀ ਜੀ ਨੂੰ ਯਕੀਨ ਦਵਾਇਆ, ਬੀਬੀ ਜੀ ਮੇਰੇ ਕੋਲ ਬੈਠੇ ਨੇ, ਬੀਬੀ ਸੁਰਜੀਤ ਕੌਰ ਜੀ, ਅਸੀਂ ਇਹਨਾਂ ਨੂੰ ਯਕੀਨ ਦਵਾਇਆ ਕਿ ਅਸੀਂ ਹੁਣ ਅੱਜ ਤੋਂ ਲਗਾਤਾਰ ਤੁਹਾਡੇ ਹਲਕੇ ਵਿੱਚ ਹਾਂ। ਹਰ ਹਲਕੇ 'ਚ ਹਰ ਵੋਟਰ ਨੂੰ ਅਸੀਂ ਅਪਰੋਚ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਪ੍ਰੈਸ ਰਾਹੀਂ ਵੀ ਅਸੀਂ ਸਮੂਹ ਹਲਕੇ ਦੇ ਵੋਟਰਾਂ ਨੂੰ ਬੇਨਤੀ ਕਰਦੇ ਹਾਂ ਕਿ ਬੀਬੀ ਜੀ ਨੂੰ ਜਿਤਾਉਣਾ ਇਸ ਸਮੇਂ ਦੀ ਮੰਗ ਹੈ ਔਰ ਹੰਕਾਰੀ ਬੰਦੇ ਨੂੰ ਘਰ ਬਿਠਾਉਣਾ ਇਹ ਸਾਡਾ ਫਰਜ਼ ਬਣਦਾ ਹੈ। ਸੋ ਆਓ ਰਲ ਕੇ ਨੇਕੀ ਦੀ ਜਿਹੜੀ ਹੈ ਉਹ ਜਿੱਤ ਕਰਾਈਏ ਤੇ ਬਦੀ ਨੂੰ ਘਰ ਬਿਠਾਈਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਆਣਗੇ ਜੀ, ਆਣਗੇ। ਰਵਿੰਦਰ ਸਿੰਘ ਸਾਹਿਬਾਨ ਆਣਗੇ। ਅਜੇ 10 ਦਿਨ ਪਏ ਹੈ। ਸਾਰੇ ਜਿੰਨੇ ਲੀਡਰ ਸਾਹਿਬਾਨ ਹੈ, ਉਹ ਇੰਚਾਰਜ
ਭਾਈ ਸਾਹਿਬ ਨੇ ਐਸਜੀਪੀਸੀ ਮੈਂਬਰ ਨੇ ਤੇ ਹੋਰ ਜਿਹੜੀ ਤੁਹਾਡੀ ਟੀਮ ਹੈ ਲੁਧਿਆਣੇ ਤੋਂ ਜਾਂ ਉੱਥੋਂ ਰਾਏਕੋਟ ਤੋਂ, ਤੇ ਇਹਨਾਂ ਦੀ ਇਲੈਕਸ਼ਨ
ਬਿਲਕੁਲ ਜੀ, ਮੇਰੀ ਸਾਰਿਆਂ ਨਾਲ ਗੱਲ ਹੋ ਚੁੱਕੀ ਹੈ। ਸਾਰੇ ਜਿੱਥੇ ਜਿੱਥੇ ਉਹਨਾਂ ਦੀਆਂ ਰਿਸ਼ਤੇਦਾਰੀਆਂ ਵੀ ਹੈ ਜਾਂ ਉੱਦਾਂ ਵੀ ਉਹ ਆਉਣਗੇ ਸਪੋਰਟ ਕਰਨ ਵਾਸਤੇ। ਔਰ ਲੇਡੀਜ਼ ਦਾ ਜਿਹੜਾ ਵਿੰਗ ਆ ਸਾਰਾ, ਉਹ ਵੀ ਆ ਰਹੀਆਂ ਸਾਰੀਆਂ। ਬੀਬੀ ਪਰਮਜੀਤ ਕੌਰ ਗੁਲਸ਼ਨ ਔਰ ਬਰਨਾਲਾ ਸਾਹਿਬ ਦੀ ਡਾਟਰ ਇਨ ਲਾਅ ਬੀਬੀ ਹਰਪ੍ਰੀਤ ਕੌਰ।
ਨਾਮ ਲੈ ਦਿਓ।
ਗੁਲਸ਼ਨ ਜੀ ਆ ਰਹੇ?
ਹਾਂਜੀ, ਗੁਲਸ਼ਨ ਜੀ ਆ ਰਹੇ ਆ। ਕੱਲ੍ਹ ਦੀ ਸਿਰਫ ਉਹ ਸ੍ਰੀ ਅਕਾਲ ਤਖਤ ਸਾਹਿਬ ਤੇ ਜਾਣਾ ਹੈ। ਉਸ ਤੋਂ ਬਾਅਦ ਜਿਹੜੀ ਮੀਟਿੰਗ ਕਰਨ ਤੋਂ ਬਾਅਦ ਅਸੀਂ ਦਿਨ ਮਨਾਕਾ ਸਾਹਿਬ ਨੂੰ ਦੱਸਤਾ ਕਿ ਸਾਰਾ ਸਾਰਾ ਏਰੀਏ ਦੀ ਡਿਊਟੀ ਲਾ ਦਿਓ। ਅਸੀਂ ਸਾਰਾ ਜਥੇ ਦੇ ਰੂਪ ਦੇ ਵਿੱਚ ਡੋਰ ਟੂ ਡੋਰ ਜਾਵਾਂਗੇ ਬੀਬੀ ਜੀ ਦੇ ਨਾਲ।
ਜਿੱਦਾਂ ਇਹਨਾਂ ਨੇ ਅਪੀਲ ਕੀਤੀ ਸੀਗੀ ਕੋਈ ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਜਿਹੜੇ ਪਰਿਵਾਰਕ ਮੈਂਬਰ ਹੈਗੇ, ਉਹ ਵੀ ਆ ਕੇ ਇਹਨਾਂ ਦੇ ਪੱਖ ਦੇ ਵਿੱਚ।
ਬਿਲਕੁਲ ਜੀ।
ਨਹੀਂ, ਅਸੀਂ ਸਮੂਹ ਪੰਥਕ ਜਥੇਬੰਦੀਆਂ, ਕੋਈ ਵੀ ਜਥੇਬੰਦੀ ਜਿਹੜੀ ਪੰਥਕ ਜਥੇਬੰਦੀ ਹੈ, ਪੰਜਾਬ ਨਾਲ ਸੰਬੰਧਿਤ ਹੈ, ਅਸੀਂ ਸਾਰੇ ਜਥੇਬੰਦੀ ਨੂੰ ਅਪੀਲ ਕਰਾਂਗੇ ਕਿ ਇਸ ਮੌਕੇ ਤੇ ਬੀਬੀ ਜੀ ਦਾ ਸਾਥ ਦਿਓ।
ਸਾਰਿਆਂ ਨੂੰ ਕਿਹਾ ਸੀ। ਸਾਰੇ
ਡਾਕਟਰ ਸਾਹਿਬ, ਇਹ ਪਹਿਲੀ ਵਾਰ ਹੋਊਗਾ ਕਿ ਕੱਲ ਅਕਾਲੀ ਜਿਹੜੇ ਹੈਗੇ ਆ ਸੁਖਬੀਰ ਬਾਦਲ ਕੀ ਜਾਂ ਮੰਨ ਲਓ ਅਕਾਲੀ ਦਲ ਬਾਦਲ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਪਹਿਲੀ ਵਾਰ ਆਪਣੇ ਨਿਸ਼ਾਨ ਤੋਂ ਭੱਜਣਗੇ। ਉਹ ਕਹਿਣਗੇ ਤੱਕੜੀ ਨੂੰ ਵੋਟ ਨਾ ਪਾਓ। ਉਹ ਸ਼ਾਇਦ ਬੀਐਸਪੀ ਨੂੰ ਸਪੋਰਟ ਕਰ ਰਹੇ ਆ ਤੇ ਤੱਕੜੀ ਜਿਹੜੀ ਵਾਪਸ ਸੰਗਤ ਦੇ ਕੋਲ ਆ ਗਈ, ਜਿਹੜੀ ਪੰਥ ਦੀ ਤੱਕੜੀ ਸੀ ਪੰਥ ਦੇ ਕੋਲ ਆ ਗਈ ਆ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਮੇਰਾ ਖਿਆਲ ਤਾਂ ਆਉਣ ਵਾਲੇ ਭਵਿੱਖ ਦਾ ਇੱਕ ਤਰ੍ਹਾਂ ਗੁਰੂ ਮਹਾਰਾਜ ਨੇ ਆਪ ਵਿੱਧ ਬਣਾਈ ਆ ਕਿ ਜਿਹੜੀ ਤੱਕੜੀ ਨੂੰ ਉਹਨੇ ਜੱਫਾ ਮਾਰ ਕੇ ਰੱਖ ਛੱਡਿਆ ਸੀਗਾ ਤੇ ਪੰਥ ਵਿਰੋਧੀ ਤਾਕਤਾਂ ਨਾਲ ਦਾ ਫਾਇਦਾ, ਦੀ ਤਾਕਤਾਂ ਨਾਲ ਉਹ ਸਾਥ ਦੇ ਰਿਹਾ ਸੀ, ਇਹ ਆਪ ਹੀ ਗੁਰੂ ਮਹਾਰਾਜ ਨੇ ਉਹਦੀ ਅਕਲ ਤੇ ਪਰਦਾ ਪਾਇਆ ਤੇ ਤੱਕੜੀ ਜਿਹੜੀ ਆ ਵਾਪਸ ਪੰਥ ਕੋਲੇ ਆ ਗਈ ਆ। ਤੇ ਵੱਡੀ ਗੱਲ ਇਹ, ਹੁਣ ਇਹ ਮਸਲਾ ਜਥੇਬੰਦੀਆਂ ਦਾ ਨਹੀਂ ਰਹਿ ਗਿਆ। ਜਿਸ ਤਰੀਕੇ ਦੀ ਪਰਿਵਾਰ ਦੀ ਕੁਰਬਾਨੀ ਆ ਪੰਥ ਪਿੱਛੇ ਜਾਂ ਜਿਸ ਤਰੀਕੇ ਦਾ ਪਰਿਵਾਰ ਦਾ ਪਿਛੋਕੜ ਆ, ਇਹ ਮਸਲਾ ਜਥੇਬੰਦੀਆਂ ਤੋਂ ਉੱਤੇ ਉੱਠ ਕੇ ਆਪਣੇ ਸਾਰਿਆਂ ਦਾ ਬਣ ਗਿਆ। ਇਹ ਆਪਣਾ ਹੁਣ ਮਸਲਾ ਹੈ, ਪੰਥ ਦਾ ਮਸਲਾ ਹੈ। ਜਿਵੇਂ ਖਡੂਰ ਸਾਹਿਬ ਦੀ ਸੀਟ ਬਣੀ ਸੀ, ਜਿਵੇਂ ਫਰੀਦਕੋਟ ਦੀ ਸੀਟ ਖਾਸ ਕਰਕੇ ਬਣੀ ਸੀ, ਉਵੇਂ ਇਹ ਮਸਲਾ ਹੈ ਕਿ ਆਪਾਂ ਆਪਦਾ ਸਾਰੇ ਜਾਣੇ ਹਿੱਸਾ ਪਾਈਏ ਇਹਦੇ ਵਿੱਚ ਤੇ ਜਿਤਾਈਏ। ਕੋਈ ਜਥੇਬੰਦੀ ਜਿਹੜੀ ਹੈਗੀ ਆ, ਸਾਰੀਆਂ ਜਥੇਬੰਦੀਆਂ ਆਉਣ, ਬਟ ਇਹ ਪੰਥਕ ਮਸਲਾ ਹੈ ਇਸ ਟਾਈਮ ਤੇ ਇਹ ਆਪਣਾ ਨਿਤਾਰਾ ਕਰੂਗਾ ਵੀ ਪੰਥ ਵਿਰੋਧੀ ਕੌਣ ਆ ਤੇ ਪੰਥਕ ਕੌਣ ਆ। ਇੱਥੇ ਇਸ ਟਾਈਮ ਸਾਰਿਆਂ ਨੂੰ ਆਉਣਾ ਚਾਹੀਦਾ, ਚਾਹੇ ਉਹ ਕਿਸੇ ਧਾਰਾ 'ਚ ਯਕੀਨ ਰੱਖਦਾ ਹੋਵੇ, ਕਿਸੇ ਦੇ ਹੀ ਤੁਰਦਾ ਹੋਵੇ, ਇੱਕ ਬਾਦਲ ਦਲ ਨੂੰ ਛੱਡ ਕੇ ਬਾਕੀ ਸਾਰੇ ਆਉਣੇ ਚਾਹੀਦੇ।
ਬੀਬੀ ਸੁਰਜੀਤ ਕੌਰ ਜੀ, ਤੁਹਾਨੂੰ ਸਵਾਲ ਹੈ ਜੀ। ਕੱਲ ਮਾਫ ਕਰਨਾ, ਸੁਰਜੀਤ ਕੌਰ ਜੀ, ਇਹ ਕੱਲ ਜਿਹੜੇ ਸੁਖਬੀਰ ਸਿੰਘ ਬਾਦਲ ਜਲੰਧਰ ਆਏ ਹੋਏ ਸੀਗੇ, ਉਹਨਾਂ ਨੇ ਤੁਹਾਨੂੰ ਕੰਟੈਕਟ ਕਰਨ ਦੀ ਕੋਸ਼ਿਸ਼ ਕੀਤੀ, ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ?
ਸੁਰਜੀਤ ਕੌਰ। ਨਹੀਂ।
ਨਹੀਂ, ਸਾਨੂੰ ਉਹਨਾਂ ਨੇ ਇੱਕ ਫੋਨ ਵੀ ਨਹੀਂ ਕੀਤਾ।
ਨਹੀਂ ਕੀਤਾ।
ਹਾਂਜੀ।
ਤੇ ਇੱਕ ਜਿਹੜਾ ਜੀ ਸਵਾਲ ਤੁਹਾਨੂੰ ਭੈਣ ਜੀ ਤੁਹਾਨੂੰ ਵੀ ਹੈ, ਦੇਖੋ ਇੱਕ ਇਤਿਹਾਸ ਦੇ ਵਿੱਚ, ਪੰਜਾਬ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਹੋਏਗਾ ਕਿ ਜਿਹੜਾ ਸਿੰਬਲ ਹੈ ਅਕਾਲੀ ਦਲ ਦਾ, ਬਾਦਲ ਦਾ, ਉਹ ਬਾਦਲ ਅਕਾਲੀ ਦਲ ਜਿਹੜਾ ਹੈ ਜਿਹਨੂੰ ਆਪਣੇ ਆਪ ਨੂੰ ਕਲੇਮ ਕਰਦਾ, ਉਹ ਪ੍ਰਚਾਰ ਕਰੇਗਾ ਕਿ ਸਾਡੇ ਕੈਂਡੀਡੇਟ ਨੂੰ ਵੋਟ ਨਾ ਪਾਓ, ਠੀਕ ਹੈ ਜੀ।
ਜੀ। ਜੀ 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 ਜੀ
ਤੇ ਦੂਜੇ ਪਾਸੇ ਜਿਹਨੂੰ ਬਾਦਲ ਸਾਹਿਬ ਦੀ ਨਜ਼ਰਾਂ ਦੇ ਵਿੱਚ ਜਿਹਨੂੰ ਬਾਗੀ ਕਹਿੰਦੇ ਨੇ, ਉਹ ਵੀ ਅਕਾਲੀ ਦਲ ਦਾ ਪਾਰਟ ਹੈ, ਤੇ ਉਹ ਪ੍ਰਚਾਰ ਕਰੇਗਾ ਇਹਨਾਂ ਦੇ ਬੀਬੀ ਜੀ ਦਾ, ਜਿਹਨਾਂ ਕੋਲ ਤੱਕੜੀ ਸਿੰਬਲ ਹੈ।
ਜੀ ਜੀ ਜੀ। ਮੈਂ ਤੁਹਾਡੀ ਗੱਲ ਨੂੰ ਥੋੜ੍ਹਾ ਦਰੁਸਤ ਕਰ ਰਿਹਾ। ਤੱਕੜੀ ਚੋਣ ਨਿਸ਼ਾਨ ਸ਼੍ਰੋਮਣੀ ਅਕਾਲੀ ਦਲ ਦਾ ਹੈ ਔਰ ਸ਼੍ਰੋਮਣੀ ਅਕਾਲੀ ਦਲ ਕਿਸੇ ਦੀ ਜੱਦੀ ਜਗੀਰ ਨਹੀਂ ਹੈ।
ਜੀ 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 ਜੀ
ਸ਼੍ਰੋਮਣੀ ਅਕਾਲੀ ਦਲ ਜਿਸ ਤਰ੍ਹਾਂ ਉਹ ਆਪ ਸਟੇਜਾਂ 'ਤੇ ਖੜ੍ਹੇ ਹੋ ਕੇ ਛਾਤੀ 'ਤੇ ਹੱਥ ਮਾਰ ਮਾਰ ਕੇ ਕਹਿੰਦਾ ਕਿ ਕੁਰਬਾਨੀ ਵਾਲੇ ਲੋਕਾਂ ਦਾ, ਪੁਰਾਤਨ ਲੋਕਾਂ ਦਾ, ਜੇਲ੍ਹਾਂ ਕੱਟਣ ਵਾਲੇ ਲੋਕਾਂ ਦੀ ਕੁਰਬਾਨੀ ਨਾਲ ਸਿਰਜੇ ਇਤਿਹਾਸ ਦਾ ਨਾਂ ਸ਼੍ਰੋਮਣੀ ਅਕਾਲੀ ਦਲ ਹੈ।
ਜੀ।
ਸੋ ਇਹ ਤਾਂ ਕੁਦਰਤ ਨੇ, ਜਿਸ ਤਰ੍ਹਾਂ ਬਰਾੜ ਸਾਹਿਬ ਨੇ ਕਿਹਾ, ਇੱਕ ਵਿੱਧ ਬਣਾਈ ਹੈ ਕਿ ਜਿਹਨੂੰ ਉਹ ਜੱਫਾ ਮਾਰ ਕੇ ਹਰ ਹੱਥਕੰਡੇ ਨਾਲ, ਹਰ ਤਰੀਕੇ ਨਾਲ, ਮਾਇਆ ਦੇ ਜ਼ੋਰ ਨਾਲ। ਮੈਂ ਤਾਂ ਉਹਨੂੰ ਪਾਰਟੀ ਦਾ ਜਾਂ ਪ੍ਰਧਾਨ ਤਾਂ ਮੰਨਦਾ ਹੀ ਨਹੀਂ ਆ, ਉਹ ਤਾਂ ਇੱਕ ਵਪਾਰੀ ਹੈ। ਉਹਦੀ ਸਾਰੀ ਸਮੁੱਚੀ ਅਪਰੋਚ ਪਾਰਟੀ ਨੂੰ ਵਪਾਰ ਲਈ ਵਰਤਣ ਲਈ ਹੈ। ਤੋ ਉਹਦਾ ਜਗੀਰ ਕੋਈ ਉਹਦੇ ਪਿਓ ਦੀ ਨਹੀਂ ਹੈ, ਨਾ ਹੀ ਹੈ, ਇਹ ਤਾਂ ਪੰਥ ਦੀ ਜਗੀਰ ਸੀ। ਭਾਵੇਂ ਨਿਸ਼ਾਨ ਹੈ, ਭਾਵੇਂ ਦਫ਼ਤਰ ਹੈ, ਭਾਵੇਂ ਉਹਦਾ ਵਰਕਰ ਹੈ, ਭਾਵੇਂ ਉਹ ਜੋ ਵੀ ਹੈ ਉਸ ਪਾਰਟੀ ਨਾਲ ਸੰਬੰਧਿਤ, ਪੰਥ ਦੀ ਜਾਇਦਾਦ ਤੇ ਪੰਥ ਕੋਲ ਹੀ ਆ ਗਈ ਹੈ।
ਇਹਦੇ ਨਾਲ ਇੱਕ ਨਾਕਾ ਜਿਹੜਾ
ਦੇਖੋ, ਗੱਲ ਇਹ ਹੈ ਕਿ ਪੰਥਕ ਲੋਕਾਂ ਦੀ ਤਾਂ ਸੋਚ ਸਿਰਫ ਸਰਕਾਰ ਬਣਾਉਣ ਤੱਕ ਸੀਮਤ ਨਹੀਂ ਹੈ। ਜੇ ਤਾਂ ਅਸੀਂ ਸਿਰਫ ਸਰਕਾਰ ਬਣਾਉਣ ਤੱਕ ਸੀਮਤ ਰੱਖੀਏ, ਫਿਰ ਤਾਂ ਅਸੀਂ ਸੋਚੀਏ ਕਿ ਅਸੀਂ ਭਾਜਪਾ ਨਾਲ ਜਾਂ ਕਿਸੇ ਨਾਲ ਅਸੀਂ ਸਮਝੌਤੇ ਦੀ ਗੱਲ ਕਰਾਂਗੇ। ਸਾਡੀ ਸੋਚ ਤਾਂ ਜੋ ਅੱਜ ਜਿਸ ਦੁਰਦਸ਼ਾ 'ਚ ਪੰਜਾਬ ਦੀ ਨੌਜਵਾਨੀ ਪਹੁੰਚ ਚੁੱਕੀ ਹੈ, ਜੋ ਨਸ਼ੇ ਦੀ, ਜੋ ਬੇਰੁਜ਼ਗਾਰੀ ਔਰ ਲੋਕਾਂ ਦਾ ਪਲਾਇਨ, ਨੌਜਵਾਨਾਂ ਦਾ ਬਾਹਰ ਨੂੰ ਹੋ ਰਿਹਾ, ਉਸ ਸਾਰੇ ਦੇ ਪਿੱਛੇ ਜਿਹੜੀ ਲੀਡਰਸ਼ਿਪ ਸੀ ਅਕਾਲੀ ਦਲ ਦੀ, ਉਹ ਫੇਲ ਹੋ ਚੁੱਕੀ ਹੈ। ਪਿਛਲੇ 50 ਸਾਲਾਂ 'ਚ ਇਹ ਕੌਮ ਦੀ ਸਹੀ ਅਗਵਾਈ ਕਰ ਨਹੀਂ ਸਕੇ। ਇਹ ਭਾਵੇਂ ਪੰਜ ਵਾਰ ਕਹਿਣ ਵੀ ਅਸੀਂ ਮੁੱਖ ਮੰਤਰੀ ਬਣੇ ਹਾਂ, ਪਰ ਇਸ ਟੋਟਲ ਦਾ ਸਾਰਾ ਦਾ ਰਿਜ਼ਲਟ ਕੀ ਨਿਕਲਿਆ? ਪੰਥ ਦੇ ਕੀ ਸਾਹਮਣੇ ਕੁਰਬਾਨੀਆਂ ਦਾ ਇਤਿਹਾਸ ਦਾ ਤੁਹਾਨੂੰ ਕੀ ਫਲ ਕੀ ਪ੍ਰਾਪਤ ਹੋਇਆ? ਇਹ ਜਾਂਚਣ ਦੀ ਲੋੜ ਹੈ, ਵਾਚਣ ਦੀ ਲੋੜ ਹੈ। ਇਸ ਸਮੁੱਚੇ ਸਾਰੀ ਲੀਡਰਸ਼ਿਪ ਨੇ ਅੱਜ ਪੰਥ ਨੂੰ ਉਸ ਥਾਂ ਤੇ ਖੜ੍ਹਾ ਕਰਤਾ ਜਿੱਥੋਂ ਰਿਵਾਈਵ ਹੋਣ ਲਈ ਸਾਨੂੰ ਫਿਰ ਕੁਰਬਾਨੀਆਂ ਦਾ, ਸਾਨੂੰ ਫਿਰ ਜੇਲ੍ਹਾਂ ਦਾ, ਸਾਨੂੰ ਫਿਰ ਸਟਰਗਲ ਦਾ, ਸਾਨੂੰ ਸੰਘਰਸ਼ ਦਾ ਜਿਹੜਾ ਇਤਿਹਾਸ ਹੈ ਉਹਨੂੰ ਫਿਰ ਲੈ ਕੇ ਚੱਲਣਾ ਪਏਗਾ। ਸਰਕਾਰਾਂ ਬਣਾਉਣੀਆਂ ਨਾ ਬਣਾਉਣੀਆਂ ਇਹ ਬਾਅਦ ਦੀਆਂ ਗੱਲਾਂ ਨੇ। ਸਭ ਤੋਂ ਪਹਿਲਾਂ ਤਾਂ ਆਪਣੇ ਸਮੁੱਚੇ ਪੰਥ ਨੂੰ ਸੰਭਾਲਣ ਦੀ ਲੋੜ ਹੈ।
ਇਹਦੇ ਐਗਜ਼ਾਮਪਲ ਭੈਣ ਜੀ ਬੈਠੇ।